ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਝੰਡੇ ਦੇ ਕੋਲ ਇਸ ਟਾਈਮ ਅਸੀਂ ਮੌਜੂਦ ਹਾਂ। ਜੁੜ ਜਾਓ, ਪਹਿਲਾਂ ਤੁਹਾਨੂੰ ਦਿਖਾਣੇ ਆ। ਬਿਲਕੁਲ ਨਿਊ- ਨਵੇਂ ਬੱਸ ਸਟੈਂਡ ਦੇ ਝੰਡੇ ਦੇ ਕੋਲ ਟ੍ਰੈਫਿਕ ਵਾਲਿਆਂ ਨੇ ਨਾਕਾ ਲਗਾਇਆ ਹੈ। ਜਿਹੜੇ ਬਿਨਾਂ ਨੰਬਰ ਪਲੇਟ ਮੋਟਰਸਾਈਕਲ, ਜਿਨ੍ਹਾਂ ਦੀਆਂ ਨੰਬਰ ਨੰਬਰ ਪਲੇਟਾਂ ਵੀ ਟੁੱਟੀਆਂ ਹੋਈਆਂ ਨੇ, ਉਹਨਾਂ ਦਾ ਕੱਟਿਆ ਜਾਏਗਾ ਚਲਾਨ।
ਨਾਲ ਲੈ ਗਏ।
ਮੋਟਰਸਾਈਕਲ ਫੜ ਲਿੱਤਾ ਗਿਆ ਬਿਨਾਂ ਨੰਬਰ ਪਲੇਟ ਤੋਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ। ਬਿਲਕੁਲ ਨੰਬਰ ਪਲੇਟ ਨਹੀਂ ਸੀ, ਰੋਕਿਆ ਗਿਆ ਹੈ। ਚਲਾਨ ਕੱਟਿਆ ਜਾ ਰਿਹਾ ਹੈ। ਬਿਨਾਂ ਨੰਬਰ ਤੋਂ ਬਾਈਕ ਸੀ ਪਲੈਟੀਨਾ।
ਮੋਬਾਈਲ ਨੰਬਰ ਹੈ ਹੈ
ਅਠਾਸੀ ਸੱਤ ਵੀਹ ਅਠਾਸੀ ਸੱਤ ਵੀਹ ਪਚਾਸੀ ਇੱਕ
ਪਚਾਸੀ ਇੱਕ ਸੌ
ਉੱਨੀ।
ਬਿਲਕੁਲ ਕਿਸੇ ਨੂੰ ਛੱਡਿਆ ਨਹੀਂ ਜਾ ਰਿਹਾ। ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀ, ਕੋਈ ਨੰਬਰ ਨਹੀਂ ਸੀ, ਪਲੈਟੀਨਾ ਮੋਟਰਸਾਈਕਲ ਹੈ।
ਉਹੀ ਮੈਂ ਮੰਗਾਉਣਾ ਮੇਰਾ ਤੇ ਮੈਂ ਤਾਂ ਮੈਡੀਕਲ ਤੇ ਲੱਗਿਆ ਹਾਂ।
ਬੇਟਾ, ਇਹ ਤੈਨੂੰ ਕਿਉਂ ਰੋਕਿਆ ਗਿਆ ਨਾਕੇ ਤੇ?
ਹਾਂਜੀ। ਮੈਂ ਤਾਂ ਮੈਡੀਸਿਨ ਲੈਣ ਆਇਆ ਸੀ, ਮੈਡੀਕਲ ਤੇ ਲੱਗਿਆ ਹੈ ਨਾ।
ਨਾਕੇ ਤੇ ਕਿਉਂ ਰੋਕਿਆ ਗਿਆ? ਤੇ ਮੋਟਰਸਾਈਕਲ ਬਾਈਕ ਕਿੰਦਾ ਸੀ?
ਮੈਡੀਕਲ ਵਾਲੇ ਦਾ ਜੀ।
ਤੇ ਇਹਦਾ ਨੰਬਰ ਨੰਬਰ ਨਹੀਂ ਹੈਗਾ, ਕਾਪੀ ਕੂਪੀ?
ਪਤਾ ਨਹੀਂ ਜੀ, ਤਾਂ ਹੀ ਮੈਂ ਫੋਨ ਕਰਕੇ ਮੰਗਾ ਰਿਹਾ ਸੀ ਡਾਕੂਮੈਂਟ ਸਾਰੇ, ਤਾਂ ਇਸ ਲਈ।
ਬੇਟਾ, ਨੰਬਰ ਤਾਂ ਲਿਖਿਆ ਨਹੀਂ ਹੋਇਆ ਬਾਈਕ ਤੇ।
ਤਾਂ ਹੀ ਅੰਦਰ ਪੁੱਛ ਰਿਹਾ ਸੀ।
ਬਿਲਕੁਲ ਇੱਕ ਬਾਈਕ ਹੋਰ ਰੋਕਿਆ ਗਿਆ ਹੈ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ ਵੀ ਕਿਉਂ ਰੋਕਿਆ ਗਿਆ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਚਲਾਨ ਕੱਟ ਦਿੱਤਾ ਗਿਆ ਹੈ। ਸੂਰਜ ਭਾਨ ਡਿਊਟੀ ਦੇ ਨਾਲ ਹੋਰ ਵੀ ਮੁਲਾਜ਼ਮ ਨੇ। ਸੂਰਜ ਭਾਨ ਦੀ ਦੇਖਭਾਲ ਦੇ ਵਿੱਚ ਲਗਾਇਆ ਗਿਆ ਨਾਕਾ।
ਬਟੂਆ ਫਿਰ ਬਸ ਹੱਥ ਕੀ ਹੋਣਾ ਰੱਖਣੇ ਪੈਂਦੇ ਸਾਹਿਬ ਜੀ, ਬਟੂਏ ਜੀ ਰੱਖਣਾ ਪੈਂਦਾ, ਲੇਕਿਨ ਚੈੱਕ ਕਰਨ ਤੋਂ।
ਤੁਸੀਂ ਨਾਥਾਂ ਵਾਲੀ ਗੱਲ ਨਾ ਕਰੋ, ਬਟੂਏ 'ਚ ਰੱਖਣਾ ਪੈਂਦਾ।
ਹੋਰ ਤੈਨੂੰ ਪਤਾ ਹੀ ਫਿਰ।
ਫਿਰ ਹਾਂ, ਬਟੂਏ 'ਚ।
ਬਟੂਏ ਰੱਖਣੇ ਪੈਂਦੇ ਆ, ਤੈਨੂੰ ਪਤਾ ਇਸ ਤੇਰੇ ਕੋਲ ਤੇ ਇੱਥੋਂ ਤਾਂ ਰਹਿਣ ਆੜਿਆ।
ਕਾਪੀ ਹੈਗੀ ਮੋਟਰਸਾਈਕਲ ਦੀ?
ਕਾਪੀ ਘਰੇ ਪਈ ਹੈ।
ਕਿੱਥੇ ਆ? ਘਰੇ ਤਾਂ ਸਾਰਿਆਂ ਦੀ ਪਈ ਹੁੰਦੀ, ਤੁਹਾਡੇ ਕੋਲ ਇਸ ਟਾਈਮ ਮੌਜੂਦ ਹੈਗੀ ਏ?
ਨਹੀਂ, ਇਸ ਟਾਈਮ ਤਾਂ ਨਹੀਂ।
ਤੇ ਬਸ ਫਿਰ ਇਸ ਟਾਈਮ ਤਾਂ ਨਹੀਂ ਹੈਗੀ ਨਾ, ਉਹਨਾਂ ਨੂੰ ਕੀ ਪਤਾ ਤੁਹਾਡੇ ਘਰੇ ਹੈਗੀ ਹੈ ਕਿ ਨਹੀਂ ਹੈਗੀ।
ਹੈਗੀ ਹੈ।
ਜਾ ਲੈ ਆ।
ਬਿਲਕੁਲ ਇੱਕ ਬਾਈਕ ਹੋਰ ਰੋਕ ਲਿੱਤਾ ਗਿਆ ਹੈ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ ਲਾਈਵ ਤਸਵੀਰਾਂ, ਨਾਕਾ ਲੱਗਿਆ ਹੈ, ਹਰ ਇੱਕ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ।
ਹਾਂ, ਲਾਈਬ੍ਰੇਰੀ।
ਅੰਕਲ ਦੱਸ
ਅੰਕਲ ਜੀ ਰੋਕਿਓ ਨਹੀਂ, ਮੁਲਾਜ਼ਮਾਂ ਦਾ ਕੰਮ ਆ।
ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਡਾਕੂਮੈਂਟ ਨਾ ਹੋਣ ਕਾਰਨ ਇਹਨਾਂ ਦਾ ਵੀ ਕੱਟਿਆ ਜਾਏਗਾ ਚਲਾਨ।
ਜਾਓ।
ਨਵੇਂ ਬੱਸ ਸਟੈਂਡ ਤੇ ਰੋਕਿਆ ਗਿਆ ਹੈ।
ਉੱਤਰ ਪਿਆ, ਕੀ ਗੱਲ ਹੈ? ਉੱਤਰ ਫਿਰ ਥੱਲੇ ਆ, ਥੱਲੇ ਥੱਲੇ।
ਬਿਲਕੁਲ ਇੱਕ ਬਾਈਕ ਹੋਰ ਰੋਕਿਆ ਗਿਆ ਬਿਨਾਂ ਨੰਬਰ ਪਲੇਟ ਤੋਂ।
ਥੱਲੇ ਆ ਪਹਿਲਾਂ, ਥੱਲੇ ਉੱਤਰ। ਉੱਤਰ ਕੁੰਡੀ ਨਾ ਕਾਪੀ ਨਾ।
ਨਾ ਨੰਬਰ ਪਲੇਟ ਤੋਂ ਬਿਨਾਂ ਬਾਈਕ ਰੋਕਿਆ ਗਿਆ। ਇੱਕ ਹੋਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਿਸੇ ਦੀ ਕਾਪੀ ਨਹੀਂ।
ਕਾਪੀ ਨਹੀਂ, ਨੰਬਰ ਪਲੇਟ ਹੈਗੀ ਤਾਂ
ਮੁਲਾਜ਼ਮ ਦਾ ਫੋਨ ਹੈ, ਕਿਸੇ ਦੇ ਵਿੱਚ ਵੱਜ ਗਿਆ ਮੁਲਾਜ਼ਮ ਇਹ ਨਹੀਂ ਥੋੜਾ ਕਹਿੰਦਾ ਮੈਂ ਮੁਲਾਜ਼ਮ ਸੀ ਤੇ ਮੈਂ
ਤੇ ਫਿਰ ਕੀ ਹੋ ਗਿਆ? ਰਾਈਆਂ ਵਾਲੇ ਤੋਂ ਪਤਾ ਲੱਗ ਗਿਆ, ਬੰਦ ਕਰੋ।
ਬਿਲਕੁਲ ਇੱਕ ਮੋਟਰਸਾਈਕਲ ਹੋਰ ਬੰਦ ਕੀਤਾ ਜਾ ਰਿਹਾ ਹੈ, ਪਲੈਟੀਨਾ।
ਇੰਦਰ ਸਰਪੰਚ ਰਾਈ, ਇੰਦਰ ਸਰਪੰਚ ਰਾਈ ਨਾ ਪੁਗਾੜ।
ਜਿੰਦਾ ਵੀ ਬਾਈਕ ਰੋਕਿਆ ਜਾਂਦਾ ਹੈ, ਉਹ ਨਵੇਂ ਨਵੇਂ ਬਹਾਨੇ ਲਗਾਉਂਦਾ ਵੀ ਕਾਪੀ ਸਾਡੀ ਘਰ ਪਈ ਹੈ। ਜੇ ਬਾਈਕ ਤੁਹਾਡੇ ਕੋਲ ਹੈ ਤੇ ਕਾਪੀ ਇਹਦੀ ਕੋਈ ਨਹੀਂ ਕੋਲ ਹੈਗੀ ਤੁਹਾਡੇ। ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਿਨਾਂ ਨੰਬਰ ਪਲੇਟ ਤੋਂ ਇੱਕ ਹੋਰ ਪਲੈਟੀਨੇ ਦਾ ਚਲਾਨ ਕੱਟਿਆ ਜਾ ਰਿਹਾ ਹੈ। ਇੱਕ ਬੁਲਟ ਰੋਕਿਆ ਗਿਆ ਹੈ, ਦੇਖਦੇ ਹਾਂ, ਚੈੱਕ ਕੀਤਾ ਜਾ ਰਿਹਾ ਹੈ। ਬੁਲਟ ਇੱਕ ਰੋਕਿਆ ਗਿਆ ਹੈ, ਬਾਕੀ ਦੇਖਦੇ ਹਾਂ ਕਿਉਂ ਰੋਕਿਆ ਗਿਆ ਹੈ ਬੁਲਟ ਇਹਨਾਂ ਵੱਲੋਂ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ। ਸੂਰਜ ਭਾਨ ਵੱਲੋਂ ਇੱਕ ਬੁਲਟ ਬਾਈਕ ਵੀ ਰੋਕਿਆ ਗਿਆ ਹੈ।
ਜਿਹੜਾ ਬਾਹਰ ਤਿੜਫੜ ਕਰਦਾ, ਬੰਦ ਕਰਕੇ ਨਾਲ ਦੀ ਨਾਲ ਤੋਰੋ ਇਹਨਾਂ ਨੂੰ। ਇਹਨਾਂ ਨੂੰ ਪਤਾ ਲੱਗੇ ਡਾਕੂਮੈਂਟ ਰੱਖਣੇ ਨਾਲ। ਇੱਕ ਨਾ ਵੀਰ ਕੇ ਲਿਆ ਕੇ ਮੋਟਰ ਨੂੰ ਡਰਾਈਵਿੰਗ ਲਾਇਸੈਂਸ ਤੇ ਆਰਸੀ ਦਿਓ,
ਹਾਂਜੀ ਸਰ।
ਆਰਸੀ ਦੇ ਡਰਾਈਵਿੰਗ ਲਾਇਸੈਂਸ।
ਆ ਯਾਰ ਚਲਾਨ ਮੈਂ ਕਰ ਖੜੇ ਸੀ, ਕਰਦੇ ਪਏ ਸੀ ਟ੍ਰੈਫਿਕ ਵਾਲੇ।
ਤੁਹਾਡਾ ਨਾਮ
ਅਸੀਂ ਗੱਲ ਕਰਦੇ ਹਾਂ ਥਾਣੇ ਲਾ
ਕਿਹੜਾ ਪੰਜੇ ਗਿਆ ਤੁਹਾਡਾ, ਵੱਡਾ ਕਿ ਛੋਟਾ?
ਡੀਲਰਾਂ ਨਾਲ ਗੱਲ ਕਰੋ, ਅਸੀਂ ਡੀਲਰ। ਹੈਲੋ,
ਲੋਕ ਲਾਇਆ ਨੂੰ, ਲੋਕ ਕਿਉਂ ਨਹੀਂ ਲਾਇਆ? ਲੋਕ ਕਿਉਂ ਨਹੀਂ ਲਾਇਆ ਨੇ?
ਮੈਂ ਹੁਣ ਮੈਂ ਕੰਮ ਕਰਨਾ ਹੈ।
ਬਿਲਕੁਲ ਇੱਕ ਬਾਈਕ ਹੋਰ ਰੋਕਿਆ ਗਿਆ ਹੈ, ਲੋਕ ਲਾ ਦਿੱਤਾ ਗਿਆ ਹੈ, ਬੌਂਡ ਕਰ ਦਿੱਤਾ ਗਿਆ ਹੈ ਬਾਈਕ।
ਮੇਥੇ ਇਹਨੂੰ ਲਾਏ, ਇਹਨੂੰ ਲੋਕ ਲਾਓ।
ਅੱਜ ਕੱਟੇ ਜਾਣਗੇ ਵੱਡੇ ਵੱਡੇ ਚਲਾਨ ਟ੍ਰੈਫਿਕ ਵਾਲਿਆਂ ਵੱਲੋਂ। ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਤੂੰ ਚਲਾਨ ਕੱਟਨੇ ਆ?
ਉਹ ਲਾਇਆ ਕਹਿੰਦਾ ਮੇਰਾ।
ਅੱਛਾ।
ਚਲੋ ਮੈਂ ਇੱਕ ਵਾਰੀ ਇਹਨਾਂ ਕੋਲ ਵੀਹ ਕੁ ਮਿੰਟ ਲਵਾ ਲਓ, ਚਲਾਨ ਕੱਟਦੇ ਪਏ। ਚਲੋ ਆ ਸਰ,
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜਲਾਲਾਬਾਦ ਤੋਂ।
ਮੁਲਾਜ਼ਮ ਆਉਂਦਾ ਪਿਆ ਨਾਕਾ ਲਾਉਣ ਮੋਟਰਸਾਈਕਲ ਵਾਲੇ।
ਹਾਂਜੀ ਹਾਂਜੀ ਹਾਂਜੀ।
ਕੱਟੇ ਜਾ ਰਹੇ ਨੇ ਚਲਾਨ ਹਰ ਇੱਕ ਵਹੀਕਲ ਦੇ।
ਅੱਛਾ, ਹਾਂ ਹਾਂ ਹਾਂ, ਪਤਾ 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 ਮੈਨੂੰ। ਮੈਂ ਦਸ ਦਸ ਮਿੰਟ ਵੇਟ ਕਰੋ, ਦਸਾਂ ਮਿੰਟਾਂ 'ਚ ਅਸੀਂ ਉੱਥੇ ਹੀ ਪਹੁੰਚ ਜਾਵਾਂਗੇ। ਦਸ ਮਿੰਟ ਵੇਟ। ਹਾਂ ਹਾਂ ਹਾਂ, ਦਸ ਮਿੰਟ।
ਉਹ ਕਿੰਨਾ ਦਾ ਮੋਟਰਸਾਈਕਲ ਹੈ?
ਇਹਨੂੰ ਮ- ਨੀਚੇ ਇਹਨੂੰ ਲ- ਫੋਨ ਕੱਟ ਲਾ, ਇਹਨੂੰ ਲੋਕ ਲਾ ਲਾ।
ਇਹ ਮੋਟਰਸਾਈਕਲ ਤੇ ਇੱਕ ਪਹਿਲਾਂ ਵਾਲਾ ਜਿਹੜਾ ਦੋਨਾਂ ਨੰਬਰ ਵਾਲਾ, ਇਹ ਦੋ ਨੰਬਰ
ਉਹ ਖੜਾ ਦੋਨੇ।
ਕਿੱਥੇ ਖੜਾ ਵਾ?
ਹਾਂ, ਵੇਖੋ।
ਇੱਕ ਆ ਮੋਟਰਸਾਈਕਲ ਹੈ, ਇੱਕ ਬੁਲਟ ਹੈ।
ਕਿਹੜਾ?
ਆ ਬੁਲਟ।
ਬੁਲਟ ਕਿੰਦਾ ਹੈ?
ਹਾਂ ਜੀ ਬੇਟਾ,
ਕਾਕੇ ਤਾਂ ਨਹੀਂ ਮਾਰਦਾ?
ਹਾਂਜੀ ਹਾਂਜੀ।
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜਿਨ੍ਹਾਂ ਦੇ ਕਾਗਜ਼ ਪੂਰੇ ਨੇ, ਉਹਨਾਂ ਨੂੰ ਚੈੱਕ ਕਰਕੇ ਜਾਣ ਦਿੱਤਾ ਜਾ ਰਿਹਾ ਹੈ।
ਕਾਪੀ ਲੈਣਾ ਸੀ, ਚਲਾਨ ਕੱਟਦੇ ਪਏ ਇੱਥੇ ਆ ਝੰਡੇ ਕੋਲ। ਆਹੋ,
ਗੱਲ ਵੀ ਕਰਾਈ ਜਾ ਰਹੀ ਹੈ ਤਰ੍ਹਾਂ ਤਰ੍ਹਾਂ ਦੀ ਹਰ ਇੱਕ ਨਾਲ ਫੋਨ ਤੇ, ਪਰ ਗੱਲ ਨਹੀਂ ਕੀਤੀ ਜਾ ਰਹੀ।
ਅੱਛਾ,
ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਅੱਜ ਨਵੇਂ ਬੱਸ ਸਟੈਂਡ ਦੇ ਕੋਲ, ਝੰਡੇ ਦੇ ਕੋਲ ਨਾਕਾ ਲਗਾਇਆ ਗਿਆ ਹੈ ਪੰਜਾਬ ਪੁਲਿਸ ਵੱਲੋਂ।
ਠੀਕ ਹੈ, ਚਲੋ ਜੀ, ਚਲਾ ਕਟਾਈ ਬੈਠਾ।
ਤੁਹਾਡਾ ਤੇ ਆਓ ਫਿਰ।
ਬਸ ਕੋਈ ਗੱਲ ਕੋਈ ਗੱਲ ਨਹੀਂ।
ਇਹਦਾ ਚਲਾਨ ਕੱਟਿਆ ਕਿਉਂ ਨਹੀਂ?
ਕਿੰਦਾ ਇਹਦਾ ਵੀ ਕੱਟਿਆ ਗਿਆ ਤੇ ਪਰਲੇ ਦਾ ਵੀ ਕੱਟਿਆ ਗਿਆ। ਤੁਸੀਂ ਕਾਪੀ ਤੁਸੀਂ ਲਿਆਉਣੀ ਹੈ ਜੀ, ਉਹ ਕਾਪੀ ਨਾਲ ਤੁਸੀਂ ਰੱਖਣੀ, ਨਾ ਕਿ ਅਸੀਂ ਤੁਹਾਨੂੰ ਲਿਆ ਕੇ ਦੇਣੀ।
ਆ ਪਰਲੇ ਪਾਸੇ ਆਈ।
ਹੈਲੋ, ਇਹ ਬੱਸ ਅੱਡਾ ਨਹੀਂ ਹੈਗਾ ਨਾ ਮਾਂ?
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ। ਇੱਕ ਹੋਰ ਐਕਟਿਵਾ ਰੋਕੀ ਗਈ ਹੈ ਬੱਚੇ ਦੀ, ਆਪਾਂ ਗੱਲਬਾਤ ਕਰਦੇ ਹਾਂ।
ਆ ਚਾਬੀ ਲਿਆ ਔਰ ਚਾਬੀ ਲਿਆ ਖਾ ਅੰਕਲ।
ਉਹ ਕਿੰਨੀ ਉਮਰ ਹੈ ਤੇਰੀ?
ਇੱਕ ਹੋਰ ਐਕਟਿਵਾ ਬੱਚੇ ਵੱਲੋਂ ਚਲਾ ਰਿਹਾ ਸੀ, ਰੋਕੀ ਗਈ ਹੈ, ਗੱਲਬਾਤ ਕਰ ਰਹੇ ਨੇ ਪੁਲਿਸ।
ਚਲੋ ਨਹੀਂ ਕਰਦਾ ਕੋਈ ਚਾਬੀ।
ਰੁਕ ਜਾ ਪਾਸੇ।
ਤੇ ਕਿੱਥੇ ਲੈ ਕੇ ਚੱਲੇ ਹੋ?
ਉਹ ਪਰਲੇ ਪਾਸੇ।
ਮੈਂ ਠੱਲ ਦਿੰਦਾ, ਜਾਓ।
ਅੱਜ ਨਾ ਦੱਸ ਨਾ ਉੱਥੇ ਆਪਾਂ ਚੱਲਾ ਜਾ।
ਇੱਕ ਹੋਰ ਚਲਾਨ ਕੱਟਿਆ ਜਾ ਰਿਹਾ ਹੈ, ਬੱਚੇ ਵੱਲੋਂ ਐਕਟਿਵਾ ਚਲਾਈ ਜਾ ਰਹੀ ਸੀ।
ਆ ਰਾਤ ਦੀ ਡਿਊਟੀ ਕਰਦਾ, ਅੰਕਲ ਨੂੰ ਪਤਾ ਹੀ ਹੈ ਸ਼ਾਇਦ।
ਕੀ ਡਿਊਟੀ?
ਆ ਨਾਈਟ ਡਿਊਟੀ।
ਕਾਹਦੀ?
ਸਿਕਿਉਰਿਟੀ ਗਾਰਡ ਦੀ।
ਕੀ ਨਾਂ ਤੇਰਾ?
ਆ ਪਾਪਾ ਨਾਲ ਸੋਨੂੰ ਸੁਧੀਰ ਕਹਿੰਦੇ ਇੱਥੇ, ਸੁਧੀਰ ਕਹਿੰਦੇ ਨੇ।
ਪੂਰਾ ਨਾਂ? ਸਿੰਘ।
ਨਹੀਂ ਨਹੀਂ, ਆ ਪਤਾ ਹੀ ਹੋਣਾ ਅੰਕਲ ਨੂੰ, ਪਿੰਡ ਦੇ ਆਪ।
ਨਾਂ ਕੀ ਪੂਰਾ?
ਮੈਂ ਸੋਨੂੰ ਖਟਕ ਸੁਧਾਰ ਕਰ।
ਚਲੋ ਸੁਧੀਰ, ਤੇਰਾ ਕੀ ਨਾਮ?
ਮੇਰਾ ਨਾਮ ਨਮਨ ਖਟਕ।
ਅਮਨ?
ਨਮਨ ਖਟਕ।
ਨਮਨ ਖਟਕ।
ਬਿਲਕੁਲ ਲੋਕ ਜੁੜ ਗਏ ਨੇ।
ਅੰਕਲ ਜੀ, ਪਾਪਾ ਨਾਲ ਗੱਲ ਕਰਾਈ ਇੱਕ ਵਾਰੀ, ਤੁਹਾਨੂੰ ਜਾਣਦੇ ਨੇ।
ਬੋਲੋ ਬੋਲੋ ਬੋਲ ਹੁਣ ਬੋਲ ਉਹਨੂੰ ਕਰਾਂ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ। ਕੱਟੇ ਜਾ ਰਹੇ ਨੇ ਚਲਾਨ ਵੱਡੇ ਵੱਡੇ।
ਮੈਨੂੰ ਕਹਿੰਦਾ ਨਾ ਮੈਨੂੰ ਦੇ ਦੇ।
ਹਾਂਜੀ, ਇੱਥੇ ਆਓ ਸੂਰਜ ਭਾਨ ਜੀ। ਹਾਂਜੀ ਸੂਰਜ ਭਾਨ ਜੀ, ਆਏ ਤੁਹਾਡੇ ਵੱਲੋਂ ਅੱਜ ਨਵੇਂ ਬੱਸ ਸਟੈਂਡ ਤੇ ਚਲਾਨ ਕੱਟੇ ਜਾ ਰਹੇ ਨੇ, ਕਿਸ ਕਰਕੇ ਕੱਟੇ ਜਾ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ ਐਸਆਈ ਸੂਰਜਭਾਨ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਬੱਸ ਸਟੈਂਡ ਦੇ ਕੋਲ ਨਾਕਾ ਲਾਇਆ ਹੈ, ਜਿੱਥੇ ਕਿ ਰੇਹੜੀਆਂ ਲੱਗਦੀਆਂ ਨੇ। ਇੱਥੇ ਬਹੁਤ ਜ਼ਿਆਦਾ ਰਸ਼ ਪੈਂਦਾ। ਕਈ ਵਾਰ ਵੀ ਦੇਖਣ ਨੂੰ ਮਿਲਿਆ ਕਿ ਇੱਥੇ ਬਹੁਤ ਰਸ਼, ਜਦੋਂ ਰਸ਼ ਪੈਂਦਾ ਨਾ, ਲੰਘਣ ਨੂੰ ਵੀ ਰਸਤਾ ਨਹੀਂ ਮਿਲਦਾ। ਇਸ ਕਰਕੇ ਇੱਥੇ ਨ- ਨਾਕਾ ਲਾਇਆ। ਜਿਹੜੇ ਮੁੰਡੇ ਨੇ, ਜਿਨ੍ਹਾਂ ਜਿਹੜੇ ਬਿਨਾਂ ਨੰਬਰ ਵਹੀਕਲ ਨੇ, ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ ਤੇ ਜਾਂ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਤਿੰਨ ਤਿੰਨ ਚੜੇ ਨੇ, ਜਾਂ ਉਹਨਾਂ ਦੇ ਅਸੀਂ ਮੋਟਰਸਾਈਕਲ ਚੱਕ।
ਸਰ, ਇੱਕ ਜਿਹੜੇ ਇੱਥੇ ਖਾਣ ਪੀਣ ਰੇਹੜੀਆਂ ਤੇ ਆਉਂਦੇ ਨੇ, ਉਹ ਬਿਲਕੁਲ ਬਾਈਕ ਪੂਰੇ ਸੜਕ ਜਾਮ ਹੁੰਦਾ ਹੈ। ਤੁਸੀਂ ਥੋੜੀ ਦੇਰ ਬਾਅਦ ਵੇਖਣਾ, ਤੁਹਾਡੇ ਜਾਣ ਦੀ ਦੇਰ ਹੋਏਗੀ, ਇੱਥੇ ਫਿਰ ਇਹੋ ਹਾਲ ਹੋਏਗਾ। ਟ੍ਰੈਫਿਕ ਦੀ ਸਮੱਸਿਆ ਨੂੰ ਬਹੁਤ ਆਉਂਦੀ ਹੈ।
ਇਸ ਕਰਕੇ ਅਸੀਂ ਇੱਥੇ ਪਹੁੰਚੇ ਜੀ, ਅੱਜ ਨਾਕਾ ਲਾਇਆ ਕਿ ਪਬਲਿਕ ਦੇ ਪਬਲਿਕ ਪਬਲਿਕ ਨੇ ਕਈ ਵਾਰ ਸਾਡੇ ਕੋਲ ਇਹੋ ਇਸੇ ਗੱਲ ਦੀ ਸ਼ਿਕਾਇਤ ਕੀਤੀ ਸੀ ਕਿ ਜਦੋਂ ਇਹ ਰੇਹੜੀਆਂ ਲੱਗ ਜਾਂਦੀਆਂ ਨੇ ਨਾ, ਤੇ ਇਹਨਾਂ ਦੇ ਕੋਲ ਜਿਹੜੇ ਬਾਈਕ ਖੜਦੇ ਨੇ, ਇਸ- ਇੱਥੋਂ ਨਾ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ।
ਇੱਕ ਤੁਸੀਂ ਦੇਖੋ ਸੜਕ ਦੇ ਉੱਪਰ ਰੇਹੜੀਆਂ ਲੱਗੀਆਂ ਹੋਈਆਂ ਸਾਰੀਆਂ।
ਇਸ ਕਰਕੇ ਅਸੀਂ ਅੱਜ ਇੱਥੇ ਨਾਕਾ ਲਾਇਆ।
ਸਰ, ਕਿੰਨੇ ਕੁ ਹੁਣ ਤੱਕ ਚਲਾਨ ਕੱਟੇ ਗਏ ਨੇ ਇੱਥੇ?
ਅਸੀਂ ਹੁਣ ਜੇ ਦਸ ਦਸ ਮਿੰਟ ਹੋਏ ਸਾਨੂੰ ਆਇਆਂ ਨੂੰ, ਅਸੀਂ ਚਾਰ ਚਲਾਨ ਕੀਤੇ ਜੀ।
ਠੀਕ ਹੈ ਜੀ।
ਤੇ ਚਾਰ ਚਲਾਨ ਕੀਤੇ ਗਏ ਨੇ ਇਹਨਾਂ ਵੱਲੋਂ ਬੱਸ ਸਟੈਂਡ ਤੇ। ਇਹ ਰੇਹੜੀਆਂ ਦੇ ਮੁੱਦੇ ਨੂੰ ਲੈ ਕੇ ਇਹਨਾਂ ਨੂੰ ਸ਼ਿਕਾਇਤ ਹੋਈ ਸੀ ਵੀ ਜਿਹੜੀਆਂ ਆ ਰੇਹੜੀਆਂ ਲੱਗਦੀਆਂ ਨੇ ਰੋਡ ਦੇ ਉੱਪਰ, ਇਹਨਾਂ ਕਾਰਨ ਟ੍ਰੈਫਿਕ ਜਾਮ ਹੁੰਦਾ ਹੈ ਤੇ ਇਹਨਾਂ ਨੂੰ ਸ਼ਿਕਾਇਤ ਕੀਤੀ ਗਈ ਸੀ। ਇਸ ਸਬੰਧ ਦੇ ਵਿੱਚ ਲੱਗਿਆ ਨਾਕਾ, ਹਰ ਇੱਕ ਵਹੀਕਲ ਦੇ ਕੱਟੇ ਜਾ ਰਹੇ ਨੇ ਚਲਾਨ, ਜਿਹੜਾ ਰੋਡ ਦੇ ਉੱਪਰ ਵਹੀਕਲ ਲਾ ਦਿੰਦੇ ਨੇ ਆ ਕੇ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜਲਾਲਾਬਾਦ ਤੋਂ।
ਪਤਾ ਨਹੀਂ ਕੰਮ ਤੇ ਕੰਮ ਸਦਰ ਆ ਵੇ ਕਾਪੀ ਅੰਮ੍ਰਿਤਸਰ। ਕੀ ਨਾਂ ਹੈ?
ਇਹਦਾ ਇਹਨੇ ਇਹਦੇ ਪੁਰਾਣੇ ਸਹੁਰੇ ਕੋਲ ਲਿਆ ਸੀ ਮੋਟਰ।
ਕੀ ਨਾਂ ਉਹਦਾ?
ਉਹ ਰਾਜਾ ਹੁੰਦਾ ਰਾਜਾ।
ਸਹੁਰਾ ਦਾ ਕਿਤਰੇ
ਹੈ?
ਰਾਜਾ ਰਾਜਾ
ਸਹੁਰਾ ਉਧਰ ਹੈ।
ਹਾਂ,
ਪਤਾ ਹੀ ਕੋਈ ਨਹੀਂ ਇਹਦੇ।
ਉਹਨਾਂ ਕੋਲ ਲਿਆ ਸੀ ਨਾ ਨਾ ਮੋਟਰਸਾਈਕਲ।
ਉਹ ਗੱਲ ਸ਼ੁਰੂ ਕਰਨੀ, ਉਹ ਨਾਂ ਦਾ ਪੂਰਾ ਪਤਾ ਹੋਵੇ ਤੁਹਾਡੀ ਕਾਪੀ ਕਿੰਨੇ ਨਾਂ ਹੈ?
ਨਹੀਂ, ਇਹਨੇ ਉਹਦਾ ਨਾਂ ਤੇ ਨਹੀਂ, ਉਹਨੇ ਲਿਆ ਸੀ ਕਿਸੇ ਕੋਲ।
ਕਿੰਦੇ ਕੋਲ ਲਿਆ ਤੂੰ ਤਾਂ ਨਾਂ ਦੇ ਵਿੱਚ ਉਹਨਾਂ ਕਿੰਦੇ ਕੋਲ ਲਿਆ ਤਾਂ ਕਾਪੀ ਤਾਂ ਹੋਵੇਗੀ, ਉਹਦਾ ਨਾਂ ਹੀ ਦੱਸ ਦਿਓ।
ਜਾਂ ਭਗਵਾਨ ਨੇ ਲਿਆ ਜੀ। ਇਹਨੇ ਪਰ ਪੁਰਾਣੇ ਲੈਣਾ ਉੱਥੇ ਥਾਣੇ ਚ ਹੈਗਾ।
ਬਿਲਕੁਲ ਲੋਕ ਕਾਫੀ ਜੁੜ ਚੁੱਕੇ ਨੇ, ਹੋਰ ਵੀ ਜੁੜ ਜਾਓ, ਤੁਹਾਨੂੰ ਵੀ ਪਤਾ ਲੱਗ ਜਾਏ। ਜਲਾਲਾਬਾਦ ਨਵੇਂ ਬੱਸ ਸਟੈਂਡ ਤੇ ਲੱਗਿਆ ਹੋਇਆ ਨਾਕਾ, ਹਰ ਇੱਕ ਵਹੀਕਲ ਦਾ ਕੱਟਿਆ ਜਾ ਰਿਹਾ ਚਲਾਨ, ਜਿਨ੍ਹਾਂ ਦੇ ਕੋਈ ਨੰਬਰ ਪਲੇਟ ਨਹੀਂ ਜਾਂ ਕੋਈ ਬੱਚਾ ਚਲਾ ਰਿਹਾ ਹੈ।
ਇਹਨੇ ਫੇਰੀ ਮਾਰਦੇ।
ਇਹਨਾਂ ਦਾ ਬੰਦ ਹੋ ਗਿਆ ਉਹ ਮੋਟਰਸਾਈਕਲ।
ਬਿਲਕੁਲ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਹਰ ਇੱਕ ਵਹੀਕਲ ਨੂੰ ਰੋਕਿਆ ਜਾ ਰਿਹਾ ਹੈ ਸੂਰਜ ਭਾਨ ਵੱਲੋਂ, ਟ੍ਰੈਫਿਕ ਇੰਚਾਰਜ ਵੱਲੋਂ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਠੀਕ ਹੈ, ਠੀਕ ਬਾਬਾ।
ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਿਨਾਂ ਨੰਬਰ ਪਲੇਟ ਵਾਲਾ ਕੋਈ ਵੀ ਮੋਟਰਸਾਈਕਲ ਨਹੀਂ ਬਖਸ਼ਿਆ ਜਾਏਗਾ। ਨਵੇਂ ਬੱਸ ਸਟੈਂਡ ਤੇ ਅਸੀਂ ਇਸ ਟਾਈਮ ਮੌਜੂਦ ਹਾਂ, ਝੰਡੇ ਦੇ ਬਿਲਕੁਲ ਕੋਲ, ਜਿੱਥੇ ਰੇਹੜੀਆਂ ਲੱਗਦੀਆਂ। ਇਹਨਾਂ ਨੂੰ ਸ਼ਿਕਾਇਤ ਮਿਲੀ ਸੀ ਟ੍ਰੈਫਿਕ ਵਾਲਿਆਂ ਨੂੰ, ਇੱਥੇ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ, ਇਹ ਜਦੋਂ ਜਿਹੜੇ ਖਾਣ ਪੀਣ ਆਉਂਦੇ ਨੇ, ਵਹੀਕਲ ਬਿਲਕੁਲ ਸੜਕ ਦੇ ਵਿੱਚ ਲਾ ਕੇ ਟ੍ਰੈਫਿਕ ਸ਼ਾਮ ਨੂੰ ਜਾਮ ਕਰ ਦਿੰਦੇ ਨੇ। ਇਸ ਕਾਰਨ ਅੱਜ ਇੱਥੇ ਇਹਨਾਂ ਨੇ ਨਾਕਾ ਲਗਾਇਆ ਹੈ ਤੇ ਕੱਟੇ ਜਾ ਰਹੇ ਨੇ ਚਲਾਨ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕੰਨ ਦੇ ਨਾਲ ਫੋਨ ਲੱਗਿਆ ਹੋਇਆ ਸੀ, ਬਾਈਕ ਰੋਕਿਆ ਗਿਆ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਸੂਰਜ ਭਾਨ ਦੇ ਵੱਲੋਂ ਫੋਨ ਤੇ ਗੱਲ ਕਰਦੇ ਹੋਇਆ ਡਰਾਈਵਿੰਗ ਕਰ ਰਹੇ ਸੀ, ਰੋਕ ਲਿੱਤਾ ਗਿਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ
ਹੋਰ ਜਮਾ ਕਰ। ਅੱਜ ਗਿਆ, ਕੱਲ ਗਿਆ ਸੀ ਮੈਂ ਤੇ ਮੰਗਲਵਾਰ ਹੀ ਪਾਇਆ ਕਰੋ। ਦੋ ਹੀ ਰਹਿ ਗਏ ਨੇ, ਇੱਕ ਤੇਰੇ ਰਹਿ ਗਏ, ਇੱਕ ਹਸਪਤਾਲ ਵਾਲੇ ਦੇ ਰਹਿ ਗਏ। ਦੋ ਰਹਿ ਗਏ ਬਾਕੀ ਸਾਰੇ ਫਿਰ ਰੁਲ ਕੇ ਜਾਣਾ।
ਵੀਰ ਜੀ, ਕਾਪੀ ਲਿਆਓ ਮੋਟਰ।
ਪੇਸ਼ੈਂਟ ਡਿੱਗ ਪਿਆ ਸੀ ਤਾਂ ਪੇਸ਼ੈਂਟ ਡਿੱਗ ਪਿਆ ਸੀ, ਫੋਨ ਤਾਂ ਆ ਗਿਆ।
ਹਾਂਜੀ, ਕਿਸ ਤਰ੍ਹਾਂ?
ਘਰ ਕੋਈ ਪੇਸ਼ੈਂਟ ਡਿੱਗ ਪਿਆ ਸੀ, ਤਾਂ ਕਰਕੇ ਫੋਨ ਆ ਗਿਆ ਸੀ, ਇਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਕਰਨਾ ਪਿਆ।
ਦੱਸੋ ਕੀ ਹੋ ਗਿਆ ਹੈ?
ਬਿਲਕੁਲ ਇੱਕ ਹੋਰ ਬਾਈਕ ਫੜਿਆ ਗਿਆ, ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਸੂਰਜ ਭਾਨ ਦੇ ਵੱਲੋਂ। ਜਦੋਂ ਵੀ ਕੋਈ ਫੜਿੰਦਾ ਹੈ, ਨਵੇਂ ਤੋਂ ਨਵੇਂ ਬਹਾਨੇ ਲਗਾਏ ਜਾਂਦੇ ਨੇ।
ਕਾਪੀ ਹੈਗੀ ਹੈ ਘਰੇ ਆ? ਘਰ ਵਾਲਾ ਸਿਸਟਮ ਤਾਂ ਬੰਦ ਕਰਨਾ, ਥੱਲੇ ਉਤਰਿਆ, ਉਧਰ ਜਾ।
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜਦੋਂ ਵੀ ਕਿਸੇ ਨੂੰ ਫੜਿਆ ਜਾਂਦਾ ਹੈ, ਨਵੇਂ ਤੋਂ ਨਵੇਂ ਬਹਾਨੇ। ਵੱਡੇ ਹੋਰਨ ਵੀ ਲੱਗੇ ਹੋਏ ਨੇ ਬਾਈਕ ਦੇ ਉੱਪਰ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਵੇਂ ਨਵੇਂ ਬਹਾਨੇ ਲਗਾਏ ਜਾਂਦੇ ਨੇ।
ਥੱਲੇ ਰਹਿ ਵੇ ਤੇ ਸਵਾਦ ਆ
ਇੱਕ ਹੋਰ ਬਾਈਕ ਰੋਕਿਆ ਗਿਆ, ਜਿਹਨੂੰ ਵੱਡੇ ਹੋਰਨ ਵੀ ਲਾਏ ਹੋਏ ਨੇ।
ਪਿੰਡੀ ਇਧਰ ਆ। ਦਸ ਮਿੰਟ ਇੱਥੇ ਤੱਕ
ਵੇਖ ਲਿਆ ਮੈਂ।
ਵੱਡੇ ਹੋਰਨਾਂ ਦਾ ਵੀ ਕੱਟਿਆ ਜਾਏਗਾ ਚਲਾਨ।
ਵੀਰ ਜੀ, ਤੁਸੀਂ ਆਪ ਸਰਪੰਚ ਜੀ ਤੇ ਫਿਰ ਵੇਖ ਲਓ ਨਾ ਵੀ ਤੁਸੀਂ ਆਪ ਹੀ ਫੋਨ ਕਰਨ ਨੂੰ ਲਾਇਆ।
ਮੇਰਾ ਨਾ ਫੋਨ ਉਹ ਉਹੀ ਬ੍ਰਦਰ ਮੇਰਾ।
ਉਹ ਵੀਰ ਜੀ, ਆਪਾਂ ਕਿਹੜਾ ਫੋਨ ਘੰਟਾ ਸੁਣਾ, ਦੋ ਮਿੰਟ ਫੋਨ ਸੁਣਾ, ਤੂੰ ਸਾਈਡ ਤੇ ਰੋਕ ਕਰ ਲਾ ਲਾ।
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਹਰ ਇੱਕ ਵੱਲੋਂ ਕੋਈ ਨਾ ਕੋਈ ਨਵੀਂ ਗੱਲ ਹੀ ਕੀਤੀ ਜਾਂਦੀ ਹੈ ਜਦੋਂ ਰੋਕਿਆ ਜਾਂਦਾ ਹੈ।
ਵੀਰ ਜੀ, ਸਾਈਡ ਤੇ ਕਰੋ।
ਆ ਤਿੰਨ ਜਿਹੜੇ ਆ ਗਏ ਪਰਲੇ ਪਾਸੋਂ।
ਇੱਕ ਹੋਰ ਵੇਖੋ, ਸ਼ਾਹਰੂਖ ਫੜੇ ਗਏ ਨੇ। ਆਹ ਵੇਖੋ, ਆਹ ਭਜਾ, ਆਹ ਦੇਖੋ,
ਰੋਕਿਆ ਨਹੀਂ ਜਾਂਦਾ।
ਬਿਲਕੁਲ ਪੁਲਿਸ ਵਾਲਿਆਂ ਦੇ ਵਿੱਚ ਬਾਈਕ ਮਾਰਿਆ ਗਿਆ ਸੀ। ਰੋਕਦੇ
ਰੋਕੋ ਸੀ ਅੱਗੋਂ ਆ ਗਏ।
ਰੋਕੋ ਕਿੱਥੋਂ ਸੀ?
ਰੋਕਦਿਆਂ ਰੋਕਦਿਆਂ ਹੀ।
ਥੱਲੇ ਆ। ਥੱਲੇ।
ਗਲਤੀ ਹੋ
ਗਲਤੀ ਹੋ ਗਈ।
ਥੱਲੇ ਆ, ਥੱਲੇ।
ਚੰਗਾ, ਉੱਥੋਂ ਰੋਕਣ ਲੱਗਾ ਤਾਂ ਮੇਰੇ ਵਿੱਚ ਮਰੀ ਜਾਣਾ।
ਉਹ ਵਾਈਟ ਕੇ ਠੀਕ ਵਾ।
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ। ਬਾਈਕ ਨਹੀਂ ਰੋਕਿਆ ਗਿਆ ਸੀ, ਪੁਲਿਸ ਵਾਲਿਆਂ ਦੇ ਹੱਥ ਦੇਣ ਦੇ ਕਾਰਨ ਉਹਨਾਂ ਦੇ ਉੱਪਰ ਚੜਾਇਆ ਗਿਆ ਬਾਈਕ। ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ।
ਥੱਲੇ ਉਤਰ ਜਾ।
ਉਹ ਥੱਲੇ ਉਤਰਦਾ। ਚਲੋ ਚਲੋ ਜੀ।
ਲਿਆ ਨੂੰ।
ਚੱਲ। ਗਲਤੀ ਕਾਹਦੀ ਹੋ ਗਈ? ਮਸਤੀ ਹੈਗੀ ਗਲਤੀ।
ਨਾ ਕਿਧਰ ਆ?
ਹਾਂਜੀ, ਮੈਂ ਨਾ ਚਾਂਦੀ ਸਿੰਘ।
ਨਾ ਕਿਧਰ ਆ? ਚਾਂਦੀ ਸਿੰਘ।
ਹਾਂਜੀ।
ਡੈਡੀ ਦਾ ਨਾਂ?
ਬੇਟਾ, ਤੈਨੂੰ ਰੋਕਿਆ ਗਿਆ, ਤੂੰ ਮੋਟਰਸਾਈਕਲ ਬਾਈਕ ਕਿਉਂ ਨਹੀਂ ਰੋਕਿਆ?
ਉਹ ਰੋਕੂ ਸੀ, ਅੱਗੋਂ ਆਏ ਆ ਗਏ ਸੀ ਤਾਂ।
ਬੇਟਾ, ਅੱਗੋਂ ਤੋਂ ਉਹਨਾਂ ਤੈਨੂੰ ਹੱਥ ਦੇ ਰਹੇ ਨੇ, ਦੂਰੋਂ ਦੇ ਰਹੇ ਨੇ।
ਕਮਰੇ ਵਾਲਾ।
ਇਹਦੀ ਕਾਪੀ ਨਹੀਂ ਹੈਗੀ?
ਹਾਂਜੀ, ਹੈਗੀ।
ਮੋਬਾਈਲ ਨੰਬਰ ਕਿੰਨਾ?
ਤੇ ਫਿਰ ਵੀ ਤੈਨੂੰ ਕੀ ਲੋੜ ਸੀ ਭਜਾਉਣ ਦੀ?
ਮੋਬਾਈਲ ਨੰਬਰ ਕਿੰਨਾ?
ਵੀਰੇ।
ਉਹ ਮੋਬਾਈਲ ਨੰਬਰ ਕਿੰਨਾ?
ਵੀਰੇ।
ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਬਾਈਕ ਰੋਕੇ ਗਏ ਨੇ, ਕਾਫੀ ਬਾਈਕ ਹੋ ਚੁੱਕੇ ਨੇ, ਚਲਾਨ ਕੱਟਿਆ ਜਾ ਰਿਹਾ ਹੈ। ਆ ਇੱਕ ਵੱਡੇ ਹੋਰਨਾਂ ਦਾ ਵੀ ਚਲਾਨ ਕੱਟਿਆ ਗਿਆ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਫੜ ਲਿੱਤਾ ਗਿਆ ਹੈ। ਮੋਟਰਸਾਈਕਲ ਹੁਣ ਬੰਦ ਕੀਤਾ ਜਾਏਗਾ, ਜਿਹੜੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਨੰਬਰ ਦਿਖਾ ਦਿੰਦੇ ਹਾਂ ਤੁਹਾਨੂੰ, ਪੀਬੀ ਇਕਾਹਠ।
ਐਸਾ ਕਰੋ, ਮੈਂ ਕਿਹਾ ਇਹਨਾਂ ਦੀ ਚਾਬੀਆਂ ਕਿੱਥੇ ਨੇ? ਦੋ, ਅੱਛਾ ਦੋ ਆ।
ਆ ਮਾੜੇ ਹੋਰ ਵੀ ਆ ਕੇ ਵੇਖ ਲਓ, ਵੱਜਦੇ ਨੇ।
ਹਾਂ,
ਆ ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ, ਚਲਾਨ ਕੱਟੇ ਜਾ ਰਹੇ ਨੇ।
ਦੰਨੇ ਆ ਸੀਡੀ ਸੌ ਦੀ ਚਾਬੀ ਜਿਹਨੂੰ ਨਾ ਦੋ ਮਿੰਟ ਮੁੰਡੇ ਨੂੰ ਭੇਜੀ, ਇਹਨਾਂ ਕੋ ਮੋਟਰਸਾਈਕਲ ਸਾਰੇ ਜਾਣੇ ਨੇ।
ਜਿੰਦੀ ਦੇਵਾਂ।
ਕੋਈ ਨਾ, ਰੁਕ ਜਾ ਪੰਜ ਮਿੰਟ।
ਅਗਲੇ ਪਾਸੇ ਲਾ ਕਰ ਲਾਂ। ਇਹਦੇ ਕਾਪੀ ਦੀ ਇਹਦੀ ਕਾਪੀ ਹੈਗੀ
ਕਾਪੀ ਹੈਗੀ ਤੇਰੇ ਕੋਲ? ਕਾਪੀ ਹੈਗੀ ਤੇਰੇ ਕੋਲ?
ਨੇਚੇ, ਜਲਦੀ ਭੇਜੀ ਮੁੰਡੇ ਨੂੰ। ਬਸ ਗਿਆ। ਮੈਂ ਤਾਂ ਕਿਹਾ ਗਿਆ ਕੋਟ
ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਚਲਾਨ ਕੱਟੇ ਜਾ ਰਹੇ ਨੇ ਵੱਡੇ ਵੱਡੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ।
ਚਾਂਦੀ ਸਿੰਘ,
ਮੇਰਾ ਮੇਰਾ ਨਾਮ ਲੈ ਦੇ।
ਜਸਵੰਤ ਸਿੰਘ, ਪਿੰਡ ਕੰਬੇ ਵਾਲਾ।
ਜਲਾਲਾਬਾਦ ਤੋਂ।
Prime Khabar mobile number.
ਜਵਾਬ ਜਾ ਕਰਦਾ।
ਮੋਟਰਸਾਈਕਲ ਕਿਹੜਾ ਹੈ?
ਉਹ ਆਹ ਵਾਲਾ ਨਵਾਂ ਨਵਾਂ ਮੋਟਰ ਨੰਬਰ ਕੱਟ ਕੇ ਯਾਰ, ਮੈਨੂੰ ਪਾਸ ਨਹੀਂ ਗੱਲ ਲੱਗ ਨਹੀਂ।
ਉਹ ਮੋਟਰਸਾਈਕਲ ਕਿਹਦਾ ਸੀ?
ਜਲਾਲਾਬਾਦ ਤੋਂ ਮੋਨੂ ਛਾਬੜਾ ਦੀ ਰਿਪੋਰਟ। ਸਰ, ਹੁਣ ਤੱਕ ਤੁਸੀਂ ਕਿੰਨੇ ਚਲਾਨ ਕੱਟਤੇ ਨੇ ਜੀ?
ਛੇ ਚਲਾਨ ਕੱਟੇ ਆ ਜੀ।
ਹਾਂਜੀ,
ਤਕਰੀਬਨ ਸਾਨੂੰ ਦਸ ਪੰਦਰਾਂ ਮਿੰਟ ਹੀ ਹੋਏ ਆ ਜੀ ਇਹਨੂੰ। ਛੇ ਛੇ ਕੁ ਦੇ ਕਰੀਬ ਚਲਾਨ ਅਸੀਂ ਕੱਟੇ, ਅੱਧੀ ਦਰਜਨ ਦੇ। ਉੰਨੀ ਤਰੀਕ ਨੂੰ।
ਛੇ ਚਲਾਨ ਕੱਟੇ ਜਾ ਰਹੇ ਨੇ। ਛੇ ਚਲਾਨ ਹੁਣ ਤੱਕ ਕੱਟੇ ਜਾ ਚੁੱਕੇ ਨੇ ਨਵੇਂ ਬੱਸ ਸਟੈਂਡ ਤੇ। ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਿਹਾ। ਹਾਂਜੀ, ਤੁਹਾਡਾ ਮੋਟਰਸਾਈਕਲ ਕਾਪੀ ਵਿਖਾਓ, ਉਹ ਕਾਪੀ ਵਿਖਾਓ ਉਹਨਾਂ ਨੂੰ।
ਆ ਕਾਫੀ ਹੈ ਲਓ ਵੇਖੋ।
ਤੁਸੀਂ ਕਾਹਦੇ ਤੇ ਆਏ ਆ?
ਮੋਟਰਸਾਈਕਲ ਲਗਾ
ਹੈਂ?
ਕਿਹੜਾ ਮੋਟਰਸਾਈਕਲ ਤੇਰਾ?
ਇਨਵੈਂਟਰ ਦਾ ਇਹ ਮੁੰਡੇ ਪੁਲਿਸ ਲਗਾ ਨਾਕੇ ਨਾਕਾ ਨਹੀਂ ਮੋਟਰਸਾਈਕਲ ਨਾਕਾ ਹੈ ਥਾਣੇ ਦਾ।
ਕਿੱਥੇ ਰਿਹਾ? ਕੀ ਨਾਂ ਹੈ? ਕੀ ਨਾਂ?
ਨਾਮ ਬੀਜਾ ਨਾਥ, ਬੀਜਾ ਨਾਥ ਨਾਥ।
ਨਾ ਨਾ। ਦੇਖਿਆ ਕਿੱਥੋਂ? ਇੱਥੋਂ ਜਿਹੜਾ
ਆਹ ਜਿਹੜਾ ਲੈ ਗਿਆ ਨਾ
ਨਾ ਲੋਕ ਮੈਂ ਕਿਹਾ ਕਾਪੀ ਘਰੇ ਪਈ ਸੀ।
ਉਹ ਕੋਈ ਨਹੀਂ, ਮਿਲ ਜਾਂਦਾ।
ਕਰ ਇੱਥੇ ਸਿੱਧੇ ਥਾਣੇ ਤੇ ਲੈ ਜਾ।
ਹਾਂ, ਥਾਣੇ ਤੇ ਰਹਿ ਜਾ ਫਿਰ। ਤੂੰ ਥਾਣੇ ਜਾ ਕੇ
ਚੱਲ। ਇਹ ਤਾਂ ਨਹੀਂ, ਉਹ ਚਾਂਦੀ ਵਾਲਾ ਹੋਰ ਚਾਂਦੀ ਸੁੰਦਰ ਵਾਲਾ ਸੀ ਪਹਿਲਾਂ।
ਜਾਂਦੀ ਵਾਲਾ
ਆਹ ਕਿੱਥੇ ਗਿਆ ਜਿਹੜੇ ਭਜਾਉਂਦੇ ਸੀ? ਜਲਾਲਾਬਾਦ ਤੋਂ ਮੋਨੂ ਛਾਬੜਾ ਦੀ ਰਿਪੋਰਟ। ਕੱਟਿਆ ਗਿਆ ਚਲਾਨ ਕਿ ਨਹੀਂ?